ਤੁਹਾਡੇ ਘਰ ਉਧਰ ਹੜ੍ਹ ਦੀ ਲਪੇਟ ਦੇ ਵਿੱਚ ਹੈ ਜੀ?
ਹਾਂਜੀ, ਸਾਡੇ ਜ਼ਮੀਨਾਂ ਵੀ ਡੁੱਬ ਗਈਆਂ ਨੇ ਜੀ, ਤਾਂ ਸਾਡੇ ਘਰ ਵੀ ਡੁੱਬ ਗਏ।
ਕਿੰਨਾ ਕੁ ਨੁਕਸਾਨ ਹੋਇਆ ਹੈਗਾ?
ਬਹੁਤ ਹੋ ਗਿਆ, ਸਾਡੇ ਜ਼ਮੀਨਾਂ ਬਰਬਾਦ ਹੋ ਗਈਆਂ ਨੇ ਜੀ ਤੇ ਕਈਆਂ ਦੀ ਚਾਰ ਚਾਰ ਕਨਾਲੀ ਜ਼ਮੀਨਾਂ ਨੇ, ਕਈਆਂ ਦੀ ਬੱਚਿਆਂ ਦਾ ਵਿਆਹ ਵੀ ਹੋਣਾ ਥੋੜੇ ਟਾਈਮ ਬਾਅਦ, ਮਹੀਨੇ ਡੇਢ ਬਾਅਦ।
ਮੇਰੀ ਦਵਾਈ ਚੱਲਦੀ ਪਈ ਹੈ।
ਤੁਸੀਂ cancer ਦੇ cancer ਦੇ ਮਰੀਜ਼ ਹੋ?
ਹਾਂਜੀ, cancer.
ਤੇ ਹੁਣ ਸਾਰਾ ਕੁਝ ਰੁੜ ਗਿਆ, ਦਵਾਈ ਲੈ ਪਾ ਰਹੇ ਹੋ ਤੁਸੀਂ?
ਦਵਾਈ ਬਸ ਲਈ ਫਰੀਦਕੋਟੋਂ ਥੋੜੀ ਜਿਹੀ ਲਈ, ਹਾਂ, ਹੁਣ ਨਹੀਂ ਕੋਈ ਨਹੀਂ।
ਅ ਸਾਨੂੰ ਲਗਾਤਾਰ ਪੰਜਵਾਂ ਦਿਨ ਹੈ ਜੀ ਹੜ੍ਹ ਪੀੜਤਾਂ ਦੀ ਸੇਵਾ ਕਰਦਿਆਂ ਨੂੰ, ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜਾਂਦੇ ਆ, ਪਰ ਇੱਥੇ ਆ ਕੇ ਮਨ ਨੂੰ ਬਹੁਤ ਠੇ- ਠੇਸ ਪਹੁੰਚੀ ਆ ਕਿ ਜਿਹੜੇ cancer ਦੇ ਮਰੀਜ਼ ਨੇ, ਜਿਨ੍ਹਾਂ ਨੂੰ ਦਵਾਈਆਂ ਤੱਕ ਨਹੀਂ ਮਿਲ ਰਹੀਆਂ, ਸਾਡਾ ਪਿੰਡ ਉਹਨਾਂ ਦੀ ਮਦਦ ਕਰਨ ਨੂੰ ਤਿਆਰ ਨੇ। ਸਾਨੂੰ ਦੱਸਣ ਕਿਹੜੀ ਹਾਲਤ ਵਿੱਚ ਕਿੱਥੇ ਜਾਣਾ ਹੈ, ਅਸੀਂ ਨਾਲ ਜਾਣ ਨੂੰ ਤਿਆਰ ਹਾਂ।
ਸਾਡੇ ਬੱਚਿਆਂ ਦੀ ਪੜ੍ਹਾਈਆਂ ਖਤਮ ਹੋ ਗਈਆਂ ਜੀ। ਸਾਡੇ ਜਿਹੜਾ ਅਸੀਂ ਪੰਜ ਸਾਲ ਦਸ ਸਾਲ ਪਿੱਛੇ ਚਲੇ ਗਏ ਔਰ ਜਿਹੜੇ ਕਿ ਅਸੀਂ ਵੀ ਕੋਚਿੰਗ ਲੈ ਰਹੇ ਹਾਂ, ਮੈਂ ਮੌਜੂਦਾ ਸਰਪੰਚ ਜਿਹੜੇ ਹੈਗੇ ਅਸੀਂ, ਔਰ ਸਾਡੇ ਬੱਚਿਆਂ ਦੇ ਜਿਹੜਾ ਨੌਕਰੀਆਂ ਵਾਲਾ ਜੇ ਧਿਆਨ ਗਿਆ ਤਾਂ ਉਹ ਪੰਤਾਲੀ ਹਜ਼ਾਰ ਜਾਂ ਲੱਖ ਜਿਨ੍ਹਾਂ ਜਿਨ੍ਹਾਂ ਦੀ ਜਿਹੜੀ ਫੀਸਾਂ ਲੱਗਦੀਆਂ ਨੇ, ਤਾਂ ਉਹਨਾਂ ਬੱਚਿਆਂ ਦੇ ਹੁਣ ਕਿੱਥੋਂ ਫੀਸਾਂ ਭਰਨਗੇ ਕਰਨ ਦੇ। ਇਹਦੇ ਵਾਸਤੇ ਸਰਕਾਰ ਪ੍ਰਸ਼ਾਸਨ ਨੂੰ ਮੇਰੀ ਰਿਕੁਐਸਟ ਹੈ, ਬੇਨਤੀ ਹੈ ਕਿ ਉਹਨਾਂ ਬੱਚਿਆਂ ਦੀ ਵੀ ਉਹ ਜਿਹੜੀ ਬਾਂਹ ਫੜਨ।
ਅਸੀਂ ਆਪਣੇ ਪਿੰਡ ਦੇ ਸੰਯੋਗ ਦੇ ਨਾਲ, ਬਾਬਾ ਜੀ ਦੀ ਕਿਰਪਾ ਦੇ ਨਾਲ ਅਸੀਂ ਪਹਿਲਾਂ ਹੀ ਸੋਚ ਰੱਖਿਆ ਜੀ, ਹੜ੍ਹ ਤੋਂ ਬਾਅਦ ਵੀ ਮਹੀਨਾ ਡੇਢ ਮਹੀਨਾ ਜਿੰਨਾ ਤੱਕ ਇਹਨਾਂ ਦੇ ਹਾਲਾਤ ਸਹੀ ਨਹੀਂ ਹੁੰਦੇ, ਇਹਨਾਂ ਦੇ ਵਿੱਚ ਵਿਚਰਦੇ ਰਹਾਂਗੇ, ਇਹਨਾਂ ਦੀ ਸੇਵਾ ਕਰਦੇ ਰਹਾਂਗੇ। ਇਹ ਸਾਡੇ ਆਪਣੇ ਹੀ ਭੈਣ ਭਰਾ ਨੇ, ਸਾਡੀਆਂ ਆਪਣੀਆਂ ਹੀ ਮਾਤਾਵਾਂ ਨੇ। ਇੱਕ ਸਾਰੀ ਜਿਹੜੇ ਪੰਜਾਬੀ ਔਰ ਪੰਜਾਬੀਅਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਰਬੱਤ ਦੇ ਭਲੇ ਲਈ ਅਰਦਾਸ ਕਰਨ। ਇਹ ਬਹੁਤ ਦੁੱਖ ਦੀ ਘੜੀ ਆ, ਇਹਦੇ ਵਿੱਚ ਕਦੀ ਨਾ ਕਦੀ ਤਾਂ ਆਪਣੀ ਜਿੱਤ ਹੋਏਗੀ ਹੋਏਗੀ।
ਜੀ, Fazilka ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਆ ਔਰ ਜਿੱਥੇ ਰਾਹਤ ਕੈਂਪ ਬਣਾਏ ਨੇ ਬਣਾਏ ਹੋਏ ਨੇ ਲੋਕਾਂ ਦੇ ਲਈ, ਲੋਕ ਉੱਥੇ ਆਪਣਾ ਗੁਜ਼ਰ ਬਸਰ ਕਰ ਰਹੇ ਨੇ ਔਰ ਲੋਕਾਂ ਦਾ ਮਾਲ ਡੰਗਰ ਬਾਲ ਬੱਚਾ ਜਿਹੜਾ ਸਾਰਾ ਕੁਝ ਹੁਣ ਇੱਥੇ ਹੀ ਹੈ ਤੇ ਇੱਥੇ ਹੀ ਘਰ ਬਣ ਚੁੱਕੇ ਨੇ। ਥੇ ਕਲੰਦਰ ਦਾ ਇਹ ਸਰਕਾਰੀ ਸਕੂਲ ਹੈ, ਤੁਹਾਨੂੰ ਦਿਖਾ ਦਿੰਦੇ ਆ। ਤਾਂ ਪਸ਼ੂ ਬੱਝੇ ਹੋਏ ਨੇ ਔਰ ਇੱਧਰ ਲੋਕ ਸਕੂਲ ਦੇ ਕਮਰਿਆਂ ਦੀ ਵਰਤੋਂ ਇੱਕ ਛੱਤ ਦੇ ਤੌਰ ਤੇ ਕਰ ਰਹੇ ਨੇ ਔਰ ਆਪਣੇ ਦਿਨ ਕੱਟ ਰਹੇ ਨੇ। ਲੋਕਾਂ ਤੋਂ ਜਾਣਾਂਗੇ, ਉੱਧਰ ਛਾਵੇਂ ਨੂੰ ਆ ਜਾਓ ਜੀ। ਤਾਂ ਅ, ਕਿੰਨੇ ਕੁ ਪਰਿਵਾਰ ਇੱਥੇ ਰਹਿ ਰਹੇ ਨੇ ਔਰ ਉਹਨਾਂ ਦੀ ਕੀ ਕੰਡੀਸ਼ਨ ਹੈ ਤੇ ਗਾਂਹ ਬਾਰਡਰ ਤੋਂ ਪਾਰ ਉਹਨਾਂ ਦੇ ਘਰਾਂ ਦਾ ਕੀ ਹਾਲ ਹੈ। ਫਿਲਹਾਲ ਬਹੁਤ ਸਾਰੇ ਦੂਰੋਂ ਲੋਕ ਸੱਜਣ ਅ, ਸੇਵਾ ਲੈ ਕੇ ਵੀ ਪਹੁੰਚ ਰਹੇ ਆ, ਜਿਹੜੇ ਦੂਰੋਂ ਦੂਰੋਂ ਅ, ਮਾਲਵਾ ਤਕਰੀਬਨ ਇੱਥੇ ਬਹੁਤ ਮਦਦ ਹੈ ਜਿਹੜੀ ਪਹੁੰਚਾ ਰਿਹਾ। ਪੰਜਾਬ ਦੇ ਹੋਰ ਪਿੰਡ ਜਾਂ Fazilka ਦੇ ਵੀ ਹੋਰ ਪਿੰਡ ਰੋਜ਼ਾਨਾ ਇੱਥੇ ਸਹਾਇਤਾ ਜਿਹੜੀ ਉਹ ਭੇਜ ਰਹੇ। ਬਾਈ, ਤੁਸੀਂ ਇਸੇ ਕੈਂਪ 'ਚ ਰਹਿ ਰਹੇ ਹੋ?
ਹਾਂਜੀ ਹਾਂਜੀ। ਤਾਂ ਮੇਰਾ ਨਾਮ ਵਕੀਲ ਸਿੰਘ, ਸਰਪੰਚ ਸਾਹਿਬ ਟਾਣੀ ਮੌਜੂਦਾ ਸ਼੍ਰੀਮਤੀ ਪਿਆਰੋ ਬਾਈ ਜੀ।
ਕੀ ਨਾਮ ਹੈ ਜੀ ਤੁਹਾਡਾ?
ਔਰ ਜੋ ਕਿ ਇੱਥੇ high government high school back house Bodla ਦੇ ਵਿੱਚ ਕੈਂਪ ਲੱਗਿਆ ਜੀ, ਔਰ ਜਿਸ ਦੇ ਵਿੱਚ ਸਾਡੇ ਇੱਥੇ ਪਚਵੰਜਾ ਘਰ ਨੇ ਜੀ, ਪਿੱਛੇ ਵੀ ਸਾਡੇ ਕੁਝ ਘਰ ਹੈਗੇ ਆ ਜੀ। ਔਰ ਜਿਹੜਾ ਸਾਡਾ ਡੇਢ ਸੌ ਤੋਂ ਦੋ ਸੌ ਦੇ ਤਕਰੀਬ ਜਿਹੜਾ ਸਾਡਾ ਪਸ਼ੂ ਹੈ, ਕੁਝ ਪਿੱਛੇ ਹੈ ਪੰਜਾਹ ਕੁ ਤੇ ਕੁਝ ਡੇਢ ਸੌ ਇੱਥੇ ਪਸ਼ੂ ਹੈ ਜੀ। ਔਰ ਜਿਹੜੇ ਰਾਹਤ ਕੈਂਪ ਦੇ ਵਿੱਚ ਜਿਹੜੇ ਆ ਸੰਸਥਾਵਾਂ ਨੇ, ਚਾਹੇ ਜੰਡ ਵਾਲਾ ਤੋਂ ਆਈਆਂ ਨੇ ਜਾਂ ਗੁਰੂ ਘਰ ਦੀਆਂ ਸੰਸਥਾਵਾਂ ਨੇ, ਸਿੰਘ ਲੱਗੇ ਹੋਏ ਹਨ ਪੰਜਾਬੀਅਤ, ਤਾਂ ਇਹ ਮਸੀਹਾ ਬਣ ਕੇ ਜਿਹੜੇ ਆਏ ਨੇ ਸਾਡੇ ਲੋਕਾਂ ਦੀ ਮਦਦ ਕਰਨ ਵਾਸਤੇ, ਦੁੱਖ ਵੰਡਾਉਣ ਵਾਸਤੇ, ਇਹਨਾਂ ਦਾ ਮੈਂ ਧੰਨਵਾਦ ਕਰਨਾ ਔਰ ਤੁਹਾਡੇ ਵਰਗੇ ਪੱਤਰਕਾਰਾਂ ਦਾ, ਪ੍ਰੈਸ ਰਿਪੋਰਟਰਾਂ ਦਾ, ਜਿਹੜੇ ਮੀਡੀਆ ਰਾਹੀਂ ਇਹਨਾਂ ਸੰਸਥਾਵਾਂ ਦੇ ਇਹ ਪ੍ਰਸ਼ਾਸਨ ਤੇ ਜਿਹੜੀ ਗੱਲ, ਜਿਹੜੀ ਆਵਾਜ਼ ਜਿਹੜੀ ਇਹ ਪਹੁੰਚਾ ਰਹੇ ਨੇ ਜਿੱਥੇ ਵੀ ਮਦਦ ਦੀ ਲੋੜ ਹੈ, ਤੁਹਾਡਾ ਵੀ ਧੰਨਵਾਦ ਕਰਦੇ ਹਾਂ। ਔਰ ਅਸੀਂ ਇਸ ਪ੍ਰਮਾਤਮਾ ਅੱਗੇ ਇਹ ਅਰਦਾਸ ਕਰਨੇ ਹਾਂ ਸਾਡੀ ਸਮੂਹ ਪੰਚਾਇਤ ਵੱਲੋਂ, ਪਿੰਡ ਵੱਲੋਂ, ਟਾਹਣੀ ਮੋਰਾਮ, ਕਿ ਇਹ ਪ੍ਰਮਾਤਮਾ ਜਿਹੜਾ ਅੱਜ ਸਮਾਂ ਆਇਆ ਹੈ ਤਾਂ ਪ੍ਰਮਾਤਮਾ ਇਹ ਪੰਜਾਬ ਤੇ ਨਹੀਂ, ਸਾਡੇ ਤੇ ਨਹੀਂ, ਸਾਡੇ ਦੇਸ਼ ਵਿਦੇਸ਼ ਦੇ ਕਿਸੇ ਤੇ ਵੀ ਨਾ ਆਵੇ, ਤਾਂ ਇਹ ਪ੍ਰਮਾਤਮਾ ਦੇ ਅੱਗੇ ਅਰਦਾਸ ਹੈ ਸਾਡੀ ਜੀ।
ਤੁਹਾਡੇ ਘਰ ਉਧਰ ਹੜ੍ਹ ਦੀ ਲਪੇਟ ਦੇ ਵਿੱਚ ਹੈ ਜੀ?
ਹਾਂਜੀ, ਸਾਡੇ ਜ਼ਮੀਨਾਂ ਵੀ ਡੁੱਬ ਗਈਆਂ ਨੇ ਜੀ, ਤਾਂ ਸਾਡੇ ਘਰ ਵੀ ਡੁੱਬ ਗਏ।
ਕਿੰਨਾ ਕੁ ਨੁਕਸਾਨ ਹੋਇਆ ਹੈਗਾ?
ਬਹੁਤ ਹੋ ਗਿਆ, ਸਾਡੇ ਜ਼ਮੀਨਾਂ ਬਰਬਾਦ ਹੋ ਗਈਆਂ ਨੇ ਜੀ ਤੇ ਕਈਆਂ ਦੀ ਚਾਰ ਚਾਰ ਕਨਾਲੀ ਜ਼ਮੀਨਾਂ ਨੇ, ਕਈਆਂ ਦੀ ਬੱਚਿਆਂ ਦਾ ਵਿਆਹ ਵੀ ਹੋਣਾ ਹੈ ਥੋੜੇ ਟਾਈਮ ਬਾਅਦ, ਮਹੀਨੇ ਡੇਢ ਬਾਅਦ ਜੀ।
ਬੜਾ ਸਿਰ ਸੁਰ।
ਤਾਂ ਹਾਂਜੀ, ਉਹ ਪੜ੍ਹਾਈ ਵੀ ਖਰਾਬ ਹੋ ਗਈ।
ਤੁ- ਤੁਹਾਡਾ ਵੀ ਘਰ ਵੀ ਟੁੱਟ ਗਿਆ ਜੀ?
ਹਾਂ, ਉੱਥੇ ਸਾਰਾ ਇਕੱਠਾ ਹੀ ਹੈ, ਸਾਰੇ ਇਕੱਠੇ।
ਇਹਨਾਂ ਦੀ cancer ਦੀ ਦਵਾਈ ਚੱਲਦੀ ਹੈ ਜੀ, cancer ਦੀ।
ਮੇਰੀ ਦਵਾਈ ਚੱਲਦੀ ਪਈ। ਹਾਂ, cancer.
ਤੁਸੀਂ cancer ਦੇ cancer ਦੇ ਮਰੀਜ਼ ਹੋ?
ਹਾਂਜੀ, cancer.
ਤੇ ਹੁਣ ਸਾਰਾ ਕੁਝ ਰੁੜ ਗਿਆ, ਦਵਾਈ ਲੈ ਪਾ ਰਹੇ ਹੋ ਤੁਸੀਂ?
ਦਵਾਈ ਬਸ ਲਈ ਫਰੀਦਕੋਟੋਂ, ਥੋੜੀ ਜਿਹੀ ਲਈ। ਹਾਂ, ਹੁਣ ਨਹੀਂ ਕੋਨੀ ਔਰ ਮੇਰੇ ਉੱਥੇ ਆ ਮੁੰਡਾ ਆ ਮੁੰਡਾ ਦੱਸ।
ਕਿਹੜੀ ਸਟੇਜ ਦਾ cancer ਹੈ ਤੁਹਾਨੂੰ? ਪਹਿਲੀ ਸਟੇਜ ਦਾ, ਪਹਿਲੀ ਸਟੇਜ ਦਾ ਜੀ।
ਹਾਂ, ਪਹਿਲੇ ਸਟੇਜ ਤੇ cancer ਹੈ, ਫਰੀਦਕੋਟ ਦਵਾਈ ਚੱਲ ਰਹੀ ਹੈ।
ਤੇ ਹੁਣ ਜਾ ਪਾ ਰਹੇ ਹੋ ਦਵਾਈ ਲੈਣ?
ਨਹੀਂ ਜੀ, ਅੱਜ ਦਵਾਈ ਵੀ ਨਹੀਂ ਆ ਰਹੀ ਉੱਥੋਂ। ਡਾਕਟਰ ਫਰੀਦਕੋਟ ਤੋਂ ਕਿੱਥੋਂ ਦਵਾਈ ਲਈਏ? ਪੈਸੇ ਵੀ ਨਹੀਂ ਰਹਿ ਗਏ ਕੋਲ ਸਰ। ਗਰੀਬ ਬੰਦੇ ਆ ਸਰ। ਸਾਰਾ ਸਾਰਾ ਘਰ ਵੀ ਲੁੜ੍ਹ ਗਿਆ ਆ, ਕਿਹੜੀ ਕੋਈ ਦੋ ਕਨਾਲੀ ਹੈ, ਉਹ ਵੀ ਸਾਰੀ ਲੁੜ੍ਹ ਗਈ ਹੈ।
ਮਤਲਬ ਬਹੁਤ ਵੱਡੀ ਦਿੱਕਤ। ਬਿਲਕੁਲ ਜੀ, ਇੱਥੇ ਇਹ ਚੀਜ਼ ਬਹੁਤ ਨੋਟ ਕਰਨ ਵਾਲੀ, cancer ਦੇ ਮਰੀਜ਼ ਆ ਔਰ ਤੁਸੀਂ ਉਨੀ ਹੀ ਮਦਦ ਲਿਓ ਜਿੰਨੀ ਲੋਕ ਕਰਨ, ਜਿੰਨੀ ਤੁਹਾਨੂੰ ਲੋੜ ਹੈ। ਤੁਸੀਂ ਆਪਣਾ ਨੰਬਰ ਬੋਲ ਦਿਓ।
ਸਾਦਾ ਨੰਬਰ ਸੱਤ ਸੌ ਪੂਰਾ ਤਿਰਾਨਵੇਂ ਬੱਤੀ ਨੌ ਸੌ ਤਰਤਾਲੀ।
ਨਾਮ ਦੱਸ ਦਿਓ ਜੀ।
ਮੇਰਾ ਨਾਮ ਸ਼ਾਮ ਸਿੰਘ ਹੈ, ਡੈਡੀ ਦਾ ਨਾਮ ਸਤਨਾਮ ਸਿੰਘ ਹੈ।
ਠੀਕ ਹੈ ਜੀ। ਜੇ ਕੋਈ ਸੰਸਥਾ ਅ, ਭੇਜਣਾ ਚਾਹੁੰਦੀ ਹੈ ਜੀ ਸਹਾਇਤਾ, cancer ਦੀ ਮੈਡੀਸਨ ਇਹਨਾਂ ਨੂੰ ਪ੍ਰੋਵਾਈਡ ਕਰਾਈ ਜਾ ਸਕਦੀ ਹੈ ਤੇ ਬੈਕ ਕਲਾਂ ਸਕੂਲ ਦੇ ਵਿੱਚ ਆ, ਤੇ ਜ਼ਰੂਰ ਮਦਦ ਕਰੋ। ਬਾਬਾ ਜੀ, ਤੁਹਾਡਾ ਵੀ ਘਰ ਅੱਗੇ ਸੀ?
ਹਾਂਜੀ, ਪੈਲੀਆਂ ਡੁੱਬ ਗਈਆਂ ਜੀ ਸਾਰੀਆਂ ਸਾਡੀਆਂ ਤੇ ਕੋਈ ਹਾਲ ਨਹੀਂ ਬਣਿਆ। ਖਿਆਲ ਸਾਡੀਆਂ ਪੱਕੀਆਂ ਜ਼ਮੀਨਾਂ ਸਰਕਾਰ ਨੇ ਕੀਤੀਆਂ ਸੀ, ਇੰਤਕਾਲ ਵੀ ਹੋ ਗਈਆਂ ਤੇ ਪੱਕੀਆਂ ਵੀ ਹੋ ਗਈਆਂ। ਤੇ ਜਦੋਂ ਬਾਦਲ ਦੀ ਸਰਕਾਰ ਆਈ ਏ, ਸੈਂਟਰ ਨੂੰ ਪੈਸਾ ਨਹੀਂ ਦਿੱਤਾ, ਜਦੋਂ ਜ਼ਮੀਨਾਂ ਕੱਚੀਆਂ ਕਰ ਦਿੱਤੀਆਂ, ਸਾਨੂੰ ਅਗਲੇ ਦੇ ਮੁਆਵਜ਼ਾ ਨਹੀਂ ਮਿਲਿਆ ਤੇ ਹੁਣ ਵੀ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ। ਸਾਡਾ ਪਾਣੀ ਸਿਰ ਤੋਂ ਉੱਚਾ ਪੰਜ ਪੰਜ ਫੁੱਟ, ਸੱਤ ਸੱਤ ਫੁੱਟ ਖੇਤਰ ਖੜਾ ਸਾਡੇ ਪਾਣੀ।
ਬਹੁਤ ਮਾੜੀ ਕੰਡੀਸ਼ਨ ਹੈ ਜੀ। ਅ, ਬਾਈ ਜੀ, ਤੁਸੀਂ ਬਹੁਤ ਅ, ਮਾੜੀ ਕੰਡੀਸ਼ਨ ਚ ਗੁਜ਼ਰ ਰਹੇ ਲੋਕ, ਤੁਸੀਂ ਵੀ ਆਏ ਹੋ ਪੰਜਾਬ ਤੋਂ, ਹੋਰ ਵੀ ਬਹੁਤ ਸਾਰੇ ਲੋਕ ਮਦਦ ਕਰਨ ਕਰਨ ਲਈ ਪਹੁੰਚ ਰਹੇ। ਤੁਸੀਂ ਕਿੱਥੋਂ ਆਏ ਹੋ?
ਅਸੀਂ ਸਾਡਾ ਪਿੰਡ ਜੀ ਜੰਡਵਾਲਾ ਭੀਮੇ ਸ਼ਾਹ, ਸੰਤ ਬਾਬਾ ਤਾਰਾ ਸਿੰਘ ਦੀ ਖੁਸ਼ਦਿਲ ਦੀ ਧਰਤੀ ਤੋਂ ਆਏ ਹਾਂ। ਸਾਨੂੰ ਲਗਾਤਾਰ ਪੰਜਵਾਂ ਦਿਨ ਹੈ ਜੀ ਹੜ੍ਹ ਪੀੜਤਾਂ ਦੀ ਸੇਵਾ ਕਰਦਿਆਂ ਨੂੰ। ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜਾਂਦੇ ਹਾਂ, ਪਰ ਇੱਥੇ ਆ ਕੇ ਮਨ ਨੂੰ ਬਹੁਤ ਠੇ- ਠੇਸ ਪਹੁੰਚੀ ਆ ਕਿ ਜਿਹੜੇ cancer ਦੇ ਮਰੀਜ਼ ਨੇ, ਜਿਨ੍ਹਾਂ ਨੂੰ ਦਵਾਈਆਂ ਤੱਕ ਨਹੀਂ ਮਿਲ ਰਹੀਆਂ, ਸਾਡਾ ਪਿੰਡ ਉਹਨਾਂ ਦੀ ਮਦਦ ਕਰਨ ਨੂੰ ਤਿਆਰ ਨੇ। ਸਾਨੂੰ ਦੱਸਣ ਕਿਹੜੀ ਹਾਲਤ ਵਿੱਚ ਕਿੱਥੇ ਜਾਣਾ ਹੈ, ਅਸੀਂ ਨਾਲ ਜਾਣ ਨੂੰ ਤਿਆਰ ਹਾਂ।
ਬਿਲਕੁਲ ਜੀ, ਤੁਹਾਡਾ ਸੋਲੂਸ਼ਨ ਤਾਂ ਹੁਣੇ ਹੀ ਹੋ ਗਿਆ ਮੌਕੇ ਤੇ ਹੀ, ਮੌਕੇ ਤੇ।
ਜੀ, ਤੁਸੀਂ ਮੰਨ ਲਓ ਮੈਡੀਸਨ ਪ੍ਰੋਵਾਈਡ ਕਰਾ ਦੋਗੇ?
ਹਾਂਜੀ, ਅਸੀਂ ਮੈਡੀਕਲ ਪ੍ਰੋਵਾਈਡ ਕਰਵਾ ਰਹੇ ਹਾਂ।
ਤੁਹਾਨੂੰ ਕੀ ਪ੍ਰੋਬਲਮ ਹੈ ਜੀ?
ਮੈਨੂੰ ਸਿਰ ਦੀ ਤਰਾਟ ਪੈਂਦੀ ਨਾ, ਦਿਨ ਰਾਤ ਹੀ ਪੈਂਦੀ, ਦਿਨ ਰਾਤ ਹੀ ਕੋਈ।
ਸਿਰ ਦੀ ਦਿੱਕਤ। ਤੁਹਾਡੇ ਕੋਲੇ ਮੈਡੀਕਲ ਸਹੂਲਤ ਪਹੁੰਚ ਰਹੀ ਕੋਈ ਇੱਥੇ?
ਮੈਡੀਕਲ ਤੋਂ ਮੈਂ ਦਵਾਈ ਤਾਂ ਲਈ ਏ, ਉਹਦੇ ਨਾਲ ਅਰਾਮ ਜਰਾ ਨਹੀਂ ਆਉਂਦਾ। ਹਾਂ, ਉੱਥੇ।
ਕੈਂਪ ਲਗਾ, ਉਹ ਹਲਕੀਆਂ ਦਵਾਈਆਂ ਨੇ, ਪਰ ਦੇਖੋ ਤੁਹਾਡਾ ਇੱਕ ਹੱਲ ਤਾਂ ਹੋ ਗਿਆ। ਬਾਈ ਹਰੀ ਹੁਣੇ ਤੁਹਾਨੂੰ ਮੈਡੀਸਨ cancer ਵਾਲੀ ਵੀ ਲੈ ਕੇ ਦੇਣ ਨੂੰ ਤਿਆਰ ਨੇ। ਠੀਕ ਹੈ ਜੀ। ਭਾ- ਭਾਈ ਸਾਹਿਬ, ਤੁਸੀਂ ਮਦਦ ਕਰ ਦੋਗੇ।
ਹਾਂਜੀ,
ਹੁਣ ਆਪਾਂ ਨੂੰ ਲੋਕਾਂ ਨੂੰ ਅਪੀਲ ਕਰਨ ਦੀ ਲੋੜ ਨਹੀਂ, ਤੁਸੀਂ ਕੋਲ ਖੜੇ ਹੋ।
ਬਿਲਕੁਲ ਜੀ, ਅਸੀਂ ਮਦਦ ਕਰਾਂਗੇ। ਔਰ ਇੱਕ ਸਾਰੀ ਜਿਹੜੇ ਪੰਜਾਬੀ ਔਰ ਪੰਜਾਬੀਅਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਰਬੱਤ ਦੇ ਭਲੇ ਲਈ ਅਰਦਾਸ ਕਰਨ। ਇਹ ਬਹੁਤ ਦੁੱਖ ਦੀ ਘੜੀ ਆ, ਇਹਦੇ ਵਿੱਚ ਕਦੀ ਨਾ ਕਦੀ ਤਾਂ ਆਪਣੀ ਜਿੱਤ ਹੋਏਗੀ ਹੋਏਗੀ।
ਬਿਲਕੁਲ ਜੀ, ਹਾਂਜੀ ਤੁਸੀਂ।
ਔਰ ਇੱਕ ਸਾਡੀ ਸਾਰੇ ਪਿੰਡਾਂ ਵੱਲੋਂ, ਜਿੰਨੇ ਵੀ ਡੁੱਬੇ ਨੇ ਵੀਹ ਪਿੰਡ, ਤਾਂ ਸਾਰੇ ਪੰਚਾਇਤਾਂ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਸਾਡੇ ਨਿਵਾਸੀਆਂ ਨੂੰ ਬੇਨਤੀ ਹੈ ਸਰਕਾਰ ਅੱਗੇ ਕਿ ਸਾਨੂੰ ਜਿਹੜਾ ਬੰਨ ਦਿੱਤਾ ਜਾਵੇ ਤਾਂ ਇਹੋ ਸੋਲਿਊਸ਼ਨ ਹੈ, ਔਰ ਉਹਨਾਂ ਦੀ ਖਟਾਈ ਕੀਤੀ ਜਾਵੇ ਔਰ ਪ੍ਰਬੰਧ ਕੀਤਾ ਜਾਵੇ, ਕਿਉਂਕਿ ਸਾਡੇ ਬੱਚਿਆਂ ਦੀ ਪੜ੍ਹਾਈਆਂ ਖਤਮ ਹੋ ਗਈਆਂ ਜੀ। ਸਾਡੇ ਜਿਹੜਾ ਅਸੀਂ ਪੰਜ ਸਾਲ ਦਸ ਸਾਲ ਪਿੱਛੇ ਚਲੇ ਗਏ, ਔਰ ਜਿਹੜੇ ਕਿ ਅਸੀਂ ਵੀ ਕੋਚਿੰਗ ਲੈ ਰਹੇ ਹਾਂ, ਮੈਂ ਮੌਜੂਦਾ ਸਰਪੰਚ ਜਿਹੜੇ ਹੈਗੇ ਸੀ, ਔਰ ਸਾਡੇ ਬੱਚਿਆਂ ਦੇ ਜਿਹੜਾ ਨੌਕਰੀਆਂ ਵਾਲਾ ਜੇ ਧਿਆਨ ਗਿਆ ਤਾਂ ਉਹ ਪੰਤਾਲੀ ਹਜ਼ਾਰ ਜਾਂ ਲੱਖ ਜਿਨ੍ਹਾਂ ਜਿਨ੍ਹਾਂ ਦੀ ਜਿਹੜੀ ਫੀਸਾਂ ਲੱਗਦੀਆਂ ਨੇ, ਤਾਂ ਉਹਨਾਂ ਬੱਚਿਆਂ ਦੇ ਹੁਣ ਕਿੱਥੋਂ ਫੀਸਾਂ ਭਰਨਗੇ ਕਰਨ ਦੇ। ਇਹਦੇ ਵਾਸਤੇ ਸਰਕਾਰ ਪ੍ਰਸ਼ਾਸਨ ਨੂੰ ਮੇਰੀ ਰਿਕੁਐਸਟ ਹੈ, ਬੇਨਤੀ ਹੈ ਕਿ ਉਹਨਾਂ ਬੱਚਿਆਂ ਦੇ ਵੀ ਉਹ ਜਿਹੜੀ ਬਾਂਹ ਫੜਨ, ਚਾਹੇ ਪ੍ਰਾਈਵੇਟ ਕਾਲਜ ਨੇ ਜਾਂ ਜਿੱਥੇ ਵੀ ਹੈਗਾ ਜੀ, ਉਹਨਾਂ ਦਾ ਜ਼ਰੂਰ, ਤਾਂ ਕਿ ਉਹਦਾ ਜੀਵਨ ਜੀਵਨ ਜਾਂ ਭਵਿੱਖ ਜਿਹੜਾ ਸੁਧਾਰ ਸਕਣ। ਔਰ ਜਿਨ੍ਹਾਂ ਦੇ ਜਿੰਨਾ ਵੀ ਨੁਕਸਾਨ ਹੈ ਜੀ, ਉਹਨਾਂ ਮੁਆਵਜ਼ਾ ਜਾਂ ਕਿਸੇ ਤਰ੍ਹਾਂ ਦਾ ਵੀ ਉਹਨਾਂ ਸਾਰਿਆਂ ਨੂੰ ਹੱਕ ਮਿਲਣਾ ਚਾਹੀਦਾ, ਕਿਉਂਕਿ ਕਈ ਵਾਰੀ ਗ- ਜਿਹੜੇ ਪਟਵਾਰੀ ਨੇ ਜਾਂ ਕਾਨੂੰਗੋ ਨੇ ਪ੍ਰਸ਼ਾਸਨ ਦੇ, ਤਾਂ ਕਈ ਵਾਰੀ ਉਹਨਾਂ ਦੀ ਮਿੰਨਤ ਹੈਗੀ ਹੈ ਕਿ ਤੁਸੀਂ ਸਹੀ ਬੰਦਿਆਂ ਨੂੰ ਜਿਹੜਾ ਆਪਾਂ ਦੇਣਾ ਹੈ ਜੀ। ਤਾਂ ਹਾਂਜੀ।
ਬਿਲਕੁਲ ਭ- ਭਾਈ ਸਾਹਿਬ, ਇਹ ਵੀ ਬੜੀ ਦਿੱਕਤ ਹੈ ਕਿ ਸਹੀ ਬੰਦਾ ਤੱਕ ਕਈ ਵਾਰੀ ਮਦਦ ਨਹੀਂ ਪਹੁੰਚਦੀ ਹੈ ਨਾ। ਦੂਜੀ ਗੱਲ ਇਹ ਹੈ ਕਿ ਹਜੇ ਤਾਂ ਡਿਜ਼ਾਸਟਰ ਹੈ, ਬਹੁਤ ਸਾਰੇ ਲੋਕ ਮਦਦ ਲੈ ਕੇ ਆ ਰਹੇ ਆ। ਇੱਕ ਹੜ੍ਹ ਆਇਆ ਹੋਇਆ, ਜਿਵੇਂ ਸੇਵਾ ਦਾ ਵੀ ਹੜ੍ਹ ਆਇਆ ਹੋਇਆ, ਲੋਕ ਸੇਵਾ ਵੱਧ ਚੜ੍ਹ ਕੇ ਕਰ ਰਹੇ, ਪਰ ਬਾਅਦ ਦੇ ਵਿੱਚ ਇੱਕ ਸਥਿਤੀ ਇਹਨਾਂ ਦੀ ਹੋਰ ਵੀ ਗੰਭੀਰ ਰਹਿਣ ਵਾਲੀ, ਜਿਹੜੇ ਲੋਕ ਪੰਜਾਬ ਦੇ ਚਾਹੇ ਕਿਸੇ ਵੀ ਹੜ੍ਹ ਅ, ਪੀੜਤ ਖੇਤਰ ਚ ਹੈਗੇ ਨੇ।
ਅਸੀਂ ਆਪਣੇ ਪਿੰਡ ਦੇ ਸਹਿਯੋਗ ਦੇ ਨਾਲ, ਬਾਬਾ ਜੀ ਦੀ ਕਿਰਪਾ ਦੇ ਨਾਲ ਅਸੀਂ ਪਹਿਲਾਂ ਹੀ ਸੋਚ ਰੱਖਿਆ ਜੀ, ਹੜ੍ਹ ਤੋਂ ਬਾਅਦ ਵੀ ਮਹੀਨਾ ਡੇਢ ਮਹੀਨਾ ਜਿੰਨਾ ਤੱਕ ਇਹਨਾਂ ਦੇ ਹਾਲਾਤ ਸਹੀ ਨਹੀਂ ਹੁੰਦੇ, ਇਹਨਾਂ ਦੇ ਵਿੱਚ ਵਿਚਰਦੇ ਰਹਾਂਗੇ, ਇਹਨਾਂ ਦੀ ਸੇਵਾ ਕਰਦੇ ਰਹਾਂਗੇ। ਇਹ ਸਾਡੇ ਆਪਣੇ ਹੀ ਭੈਣ ਭਰਾ ਨੇ, ਸਾਡੀਆਂ ਆਪਣੀਆਂ ਹੀ ਮਾਤਾਵਾਂ ਨੇ।
ਜੀ ਬਾਈ।
ਸਰ, ਸਾਡੀ ਸਰਕਾਰ ਅੱਗੇ ਇਹ ਬੇਨਤੀ ਹੈ ਕਿ ਜਿਹੜੇ ਹੜ੍ਹ ਪੀੜਤ ਹੈਗੇ ਆ, ਉਹਨਾਂ ਦੇ ਲੋਨ ਤੇ ਲਿਮਟਾਂ ਮਾਫ ਕੀਤੀਆਂ ਜਾਵਣ ਸਭ ਤੋਂ ਜ਼ਿਆਦਾ, ਕਿਉਂਕਿ ਬੱਚਿਆਂ ਦੇ ਅਸੀਂ ਆਪ ਪਾਲਣ ਪੋਸ਼ਣ ਕਰਾਂਗੇ ਜਾਂ ਲੋਨ ਲਿਮਟਾਂ ਅਸੀਂ ਲਾਵਾਂਗੇ, ਕਿਉਂਕਿ ਕਮਰੇ ਸਾਰੇ ਡਿੱਗ ਗਏ ਸਾਡੇ, ਹਰੇਕ ਪਿੰਡ ਦੇ ਡਿੱਗੇ ਪਏ ਕਮਰੇ।
ਹੂੰ ਹੂੰ
ਤੇ ਸਾਨੂੰ ਇਹ ਅਸੀਂ ਬੇਨਤੀ ਵਾਰ ਵਾਰ ਕਰਦੇ ਹਾਂ ਕਿ ਸਾਡੇ ਲੋਨ ਲਿਮਟਾਂ ਸੁਸਾਇਟੀਆਂ ਇਹ ਸਾਰੀਆਂ ਮਾਫ ਕੀਤੀਆਂ ਜਾਵਣ।
ਬਿਲਕੁਲ ਜੀ, ਤਾਂ ਅ, ਸਰਕਾਰ ਤੱਕ ਵੀ ਲੋਕ ਬੇਨਤੀ ਕਰ ਰਹੇ ਆ, ਪਰ ਸਮਾਜ ਸੇਵੀ ਸੰਸਥਾਵਾਂ ਜਿਸ ਤਰ੍ਹਾਂ ਅ, ਪੰਜਾਬੀ ਨੇ ਇੱਕ ਦੂਜੇ ਦੀ ਮਦਦ ਦੇ ਲਈ ਅੱਗੇ ਖੜੇ ਨੇ। ਬਾਈ ਹਰਾ ਨੇ ਅੱਜ ਮੌਕੇ ਦੀ ਵੀ ਇੱਕ ਵੱਡੀ ਗੱਲ ਕਹੀ ਕਿ ਇਲਾਜ ਕਰਵਾ ਦਿਆਂਗੇ ਅਸੀਂ, ਦਵਾਈ ਦਵਾ ਦਿਆਂਗੇ, ਕਿ ਤੁਹਾਨੂੰ ਸੋਲੂਸ਼ਨ ਕਰਨ ਦੀ ਲੋੜ ਨਹੀਂ ਜਿਹੜੇ ਲੋਕ ਸਾਨੂੰ ਦੇਖ ਰਹੇ ਆ। ਪਰ ਹਾਂ, ਜੇ ਵੀਰ ਅ, ਜਿਹੜੇ ਸਾਡੀ ਸੁਸਾਇਟੀ ਦੇ ਵਿੱਚ ਹੁਣ ਇੱਕ ਤਰ੍ਹਾਂ ਦਾ ਮਸੀਹਾ ਬਣ ਕੇ ਖੜੇ ਹੋਏ ਨੇ, ਔਰ ਪ੍ਰਸ਼ਾਸਨ ਸਰਕਾਰ ਨੇ ਕੀ ਕਰਨਾ ਜਾਂ ਬਾਅਦ ਚ ਕੀ ਕਰੇਗੀ ਉਹ ਵੀ ਚੀਜ਼ ਦੇਖੀ ਜਾਏਗੀ, ਪਰ ਲੋਕ ਜ਼ਰੂਰ ਇੱਕ ਦੂਜੇ ਦੀ ਬਾਂਹ ਜਿਹੜੀ ਫੜਦੇ ਹੋਏ ਇੱਥੇ ਨਜ਼ਰ ਆ ਰਹੇ ਨੇ।